ਸਟੈਂਡ ਨੂੰ ਸ਼ਹਿਰ ਤੋਂ ਬਾਹਰ ਲਿਜਾਣ ਦੇ ਵਿਰੋਧ ਵਿੱਚ ਡਾਕਟਰ ਅੰਬੇਦਕਰ ਚੌਂਕ ਵਿੱਚ ਲਗਾਇਆ ਜਾ ਰਿਹਾ ਧਰਨਾ ਅੱਜ 106ਵੇਂ ਦਿਨ ਵੀ ਜਾਰੀ ਰਿਹਾ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ, ਵਪਾਰੀਆਂ, ਦੁਕਾਨਦਾਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਾਣਕਾਰੀ ਦਿੰਦਿਆਂ ਬਲਦੇਵ ਸਿੰਘ ਬਾਂਦਰ ਨੇ ਦੱਸਿਆ ਕਿ ਉਹਨਾਂ ਵੱਲੋਂ ਲਗਾਤਾਰ ਧਰਨਾ ਜਾਰੀ ਰੱਖਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬੀਤੇ ਦਿਨੀਂ ਇੱਕ ਡਿਪਟੀ ਕਮਿਸ਼ਨਰ ਵੱਲੋਂ ਕਮੇਟੀ ਨਿਯੁਕਤ ਕੀਤੀ ਗਈ ਸੀ, ਜਿਸ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਇਸ ਮੌਕੇ ਵੱਖ-ਵੱਖ ਵਪਾਰੀ, ਦੁਕਾਨਦਾਰ ਅਤੇ ਆਮ ਲੋਕ ਸ਼ਾਮਲ ਹੋਣਗੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਬੱਸ ਸਟੈਂਡ ਨੂੰ ਬਾਹਰ ਲਿਜਾਣ ਦੇ ਨੁਕਸਾਨ ਦੱਸੇ ਜਾਣਗੇ। ਉਹਨਾਂ ਕਿਹਾ ਕਿ ਇਸ ਬੱਸ ਸਟੈਂਡ ਨੂੰ ਬਾਹਰ ਲਿਜਾਣ ਨਾਲ ਆਮ ਲੋਕਾਂ, ਪਿੰਡਾਂ ਦੇ ਲੋਕਾਂ ਨੂੰ ਵੱਡਾ ਨੁਕਸਾਨ ਹੋਵੇਗਾ। ਉਹਨਾਂ ਕਿਹਾ ਕਿ ਜੇਕਰ ਫਿਰ ਵੀ ਬੱਸ ਸਟੈਂਡ ਨੂੰ ਬਾਹਰ ਲਿਜਾਇਆ ਗਿਆ ਤਾਂ ਉਹ ਸੰਘਰਸ਼ ਨੂੰ ਤੇਜ਼ ਕਰਨ ਲਈ ਮਜਬੂਰ ਹੋਣਗੇ।
ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਠਿੰਡਾ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਠਿੰਡਾ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਦਿਨ ਹੋ ਗਏ?
ਮੈਂ ਬਲਤੇਜ ਸਿੰਘ ਬਾਂਦਰ ਇਹ ਹੈ ਜੀ, ਤੇ ਅੱਜ ਜਿਹੜਾ ਬੱਸ ਸਟੈਂਡ ਦੇ ਸਬੰਧ ਵਿੱਚ ਲਾਇਆ ਗਿਆ ਜਿਹੜਾ ਧਰਨਾ ਹੈਗਾ, ਪੱਕਾ ਮੋਰਚਾ, ਇਹਨੂੰ 1 ਮਹੀਨਾ ਤੇ 6 ਦਿਨ ਹੋ ਗਏ ਆ ਜੀ। ਇਹ ਜਦੋਂ ਦਾ ਡੀਸੀ ਸਾਹਿਬ ਨੇ ਕਮੇਟੀ ਬਣਾਤੀ ਸੀ ਤੇ ਇੱਕ ਥੋੜਾ ਜਿਹਾ ਜਦੋਂ ਦਾ ਮਾਹੌਲ ਖਰਾਬ ਹੋਇਆ ਸੀ, ਪਾਕਿਸਤਾਨ ਨਾਲ ਜੰਗ ਦਾ ਹੀ ਮਾਹੌਲ ਬਣ ਗਿਆ ਸੀ, ਤਾਂ ਉਸ ਟਾਈਮ ਤੇ ਇਸ ਜਿਹੜੇ ਧਰਨੇ ਨੂੰ ਇੱਕ ਮੀਟਿੰਗ ਦਾ ਰੂਪ ਦੇਤਾ ਸੀ ਵੀ ਰੋਜ਼ਾਨਾ ਬੈਠਾਂਗੇ ਜ਼ਰੂਰ, ਤੇ ਬਾਕੀ ਜਿਹੜਾ ਅਸੀਂ ਆਪਣੇ ਸੰਘਰਸ਼ ਨੂੰ ਪਿੰਡਾਂ 'ਚ ਤੇ ਲੋਕਾਂ 'ਚ, ਗਲੀਆਂ 'ਚ ਲੈ ਗਏ ਹਾਂ ਅਸੀਂ। ਸਾਡਾ ਇਸ਼ਤਿਹਾਰ ਵੰਡਣ ਦਾ, ਸਿਗਨੇਚਰ ਕਰਾਉਣ ਦਾ, ਪਿੰਡਾਂ 'ਚ ਮੀਟਿੰਗਾਂ ਕਰਨ ਦਾ ਦੌਰ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ ਪੂਰੇ ਜ਼ੋਰ ਨਾਲ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਤਾਂ ਕਿ ਜਿਹੜਾ ਬੱਸ ਸਟੈਂਡ ਹੈ ਉਹ ਸ਼ਹਿਰ ਤੋਂ ਬਾਹਰ ਨਾ ਜਾਵੇ।
ਕੀ ਮੀਟਿੰਗ ਵੀ ਹੋਈ ਡੀਸੀ ਸਾਹਿਬ ਨਾਲ ਉਸ ਤੋਂ ਬਾਅਦ ਜੋ?
ਨਹੀਂ, ਡੀਸੀ ਸਾਹਿਬ ਨੇ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੀ ਉਹਨਾਂ ਨੇ ਕਮੇਟੀ ਬਣਾਤੀ ਆ, ਉਸ ਕਮੇਟੀ ਨਾਲ ਸਾਡੀ ਅਜੇ ਮੀਟਿੰਗ ਨਹੀਂ ਹੋ ਸਕੀ। ਜਿਹੜੇ ਕੱਲ ਹੈ ਅਸੀਂ ਜਿਹੜੇ ਸਾਡੇ ਮੰਤਰੀ ਹੈ ਸਥਾਨਕ ਸਰਕਾਰਾਂ ਬਾਰੇ, ਉਹ ਆਏ ਸੀਗੇ ਕੱਲ, ਅਸੀਂ ਉਹਨਾਂ ਨੂੰ ਜ਼ਰੂਰ ਮਿਲੇ ਹੈਗੇ ਆ। ਉਹਨਾਂ ਨੇ ਬਹੁਤ ਹੀ ਵਧੀਆ ਸਾਨੂੰ ਰਿਸਪੌਂਸ ਦਿੱਤਾ ਹੈ ਤੇ ਉਹਨਾਂ ਨੇ ਇਹ ਗੱਲ ਬੜੀ ਕਲੀਅਰ ਕੀਤੀ ਹੈ ਵੀ ਸਾਡੇ ਸੀਐਮ ਸਾਹਿਬ ਦਾ ਜਿਹੜਾ ਹੁਕਮ ਹੈ ਸਾਨੂੰ ਵੀ ਸਾਨੂੰ ਆਮ ਲੋਕਾਂ ਨੇ ਬਣਾਇਆ ਹੈ ਤੇ ਅਸੀਂ ਆਮ ਲੋਕਾਂ ਦੀ ਗੱਲ ਸੁਣ ਕੇ ਹੀ ਕੰਮ ਕਰਨੇ ਆ। ਜਿਹੜੇ ਜੇ ਆਮ ਲੋਕ ਇਹ ਚਾਹੁੰਦੇ ਆ ਵੀ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਤਾਂ ਇਹ 100% ਹੈ, ਇਹ ਬਾਹਰ ਨਹੀਂ ਜਾਊਗਾ।
ਕਮੇਟੀ ਬਣਾਈ ਗਈ ਸੀ, ਉਹਦਾ ਸਮਾਂ ਸੀਮਾ ਜਿਹੜਾ ਸੀਗਾ ਉਹ ਵੀ ਹਫਤਾ ਸੀਗਾ, ਲੇਕਿਨ ਹਜੇ ਤੱਕ ਤੁਹਾਨੂੰ ਬੁਲਾਇਆ ਨਹੀਂ ਹੈ, ਕੀ ਲੱਗਦਾ ਤੁਹਾਨੂੰ?
ਨਹੀਂ, ਉਹਨਾਂ ਦੇ ਹੁਣ ਕਮੇਟੀ ਵਾਲੇ ਉਹਨਾਂ ਨੇ ਆਪਦੀ ਮੀਟਿੰਗ ਕੀਤੀ ਹੈ, ਨਹੀਂ ਕੀਤੀ ਜਾਂ ਕਦੋਂ ਹੈ, ਅਜੇ ਤੱਕ ਸਾਨੂੰ ਕੋਈ ਸੱਦਾ ਪੱਤਰ ਨਹੀਂ ਆਇਆ। ਜਦੋਂ ਸੱਦਾ ਪੱਤਰ ਆਊ, ਅਸੀਂ ਪੂਰੀ ਤਿਆਰੀ ਨਾਲ ਆਪਦਾ ਪੱਖ ਰੱਖਾਂਗੇ ਤੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਬਾਕੀ ਦੇ ਜਿਹੜੇ ਲੋਕ ਹੈ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਕਿਰਤੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਸਾਰਿਆਂ ਨੂੰ ਇੱਥੇ ਬੁਲਾਇਆ ਜਾਵੇ, ਸਾਰਿਆਂ ਦਾ ਪੱਖ ਸੁਣਿਆ ਜਾਵੇ। ਕਿਸੇ ਇੱਕ ਧਿਰ ਦਾ ਪੱਖ ਸੁਣ ਕੇ ਇਹ ਨਹੀਂ ਹੈਗਾ ਵੀ ਇਕੱਲੀ ਸਾਡੀ ਸੰਘਰਸ਼ ਕਮੇਟੀ ਦਾ ਪੱਖ ਸੁਣ ਕੇ ਨਹੀਂ, ਬਕਾਇਦਾ ਟੋਟਲੀ ਲੋਕਾਂ ਨੂੰ ਬੁਲਾ ਕੇ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਸਾਰਿਆਂ ਨੂੰ ਬੁਲਾ ਕੇ ਸੁਣਿਆ ਜਾਵੇ, ਟਾਈਮ ਸਾਰਿਆਂ ਨੂੰ ਦਿੱਤਾ ਜਾਵੇ।